ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ। ਵਾਹਿਗੁਰੂ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਕਬਿਯੋ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੌਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾਡਿ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਓ ਮੈਂ ਸਤਿਗੁਰ ਸਤਿਗੁਰ ਤਾ ਪਾਇਆ, ਸਹਿ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸਬਦੋ ਦਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰ ਮੈਂ ਪਾਇਆ। ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ ਹਰਿ ਨਾਲ ਰਹੋ ਤੂੰ ਮਨ ਮੇਰੇ ਦੁਖ ਸੋਗ ਵਿਸਾਰ ਨਾਨਕ।
ਹਾਂਜੀ, ਹੁਣ ਆਪਾਂ ਪਾਠ ਕਰਕੇ ਚੱਕ ਲਏ ਕੱਪੜੇ ਅਤੇ ਕੱਪੜਿਆਂ ਨੂੰ ਮੈਂ ਸੋਚਿਆ ਵੀ ਮਸ਼ੀਨ 'ਚ ਪਾ ਦਿੰਦੀ ਹਾਂ ਅਤੇ ਦੂਸਰੇ ਕੰਮ ਨਿਬੇੜ ਲੂੰਗੀ। ਅਤੇ ਪਾਣੀ ਚੱਕਿਆ ਪਾਈਪ, ਮੈਂ ਪਾਣੀ ਪਾਇਆ। ਪਾਣੀ ਪਾ ਕੇ, ਕਿਉਂਕਿ ਦੇਖੋ ਡੇਲੀ ਦੇ ਕੱਪੜੇ ਇੰਨੇ ਹੋ ਜਾਂਦੇ ਨੇ, ਸਵੇਰੇ ਸਵੇਰੇ ਸਭ ਤੋਂ ਪਹਿਲਾਂ ਕੱਪੜਿਆਂ ਨੂੰ ਹੀ ਦੇਖਣਾ ਪੈਂਦਾ ਵੀ ਕਿੰਨੇ ਕਿੰਨੇ, ਸਾਰੇ ਬਾਥਰੂਮਾਂ 'ਚ, ਡਾਇਨਿੰਗ ਟੇਬਲ ਤੱਕ ਖਿਲਾਰੇ ਪਏ ਪਏ ਹੁੰਦੇ ਨੇ। ਪਾਣੀ ਪਾ ਕੇ ਨਾ ਆਪਾਂ ਨੇ ਫਿਰ ਉਹਦੇ ਵਿੱਚ ਸਰਫ ਵਗੈਰਾ ਪਾ ਕੇ ਮੈਂ ਕੱਪੜੇ ਪਾ ਤੇ। ਸਵੇਰੇ ਦੇ ਮੇਰੇ ਕੰਮ ਹੈ ਨਾ, ਕਈ friend ਸੋਚਦੇ ਹੋਣਗੇ ਵੀ ਹੈ ਨਾ ਮੈਂ ਚੈਨਲ 'ਤੇ ਇੰਨਾ ਇੰਨਾ ਟਾਈਮ ਹੈ ਨਾ ਲਾਈਵ ਬੈਠਦੀ ਹਾਂ ਦੁਪਹਿਰੇ, ਵੀ ਮੈਂ ਪਤਾ ਨਹੀਂ ਹੈ ਨਾ ਵਿਹਲੀ ਹਾਂ, ਕਿਉਂਕਿ ਹੁੰਦਾ ਆਮ ਤੌਰ 'ਤੇ ਵੀ ਵਿਹਲੀਆਂ ਨੇ ਨਾ, ਇਹ ਤਾਂ ਤਾਂ ਉਹ ਕਰੀ ਜਾਂਦੀਆਂ ਨੇ। ਪਰ ਅੱਜ ਮੈਂ ਤੁਹਾਨੂੰ ਦਿਖਾਉਣੀ ਹਾਂ, ਅਗਰ ਮੇਰੇ ਕੰਮ ਦੇਖ ਕੇ ਤੁਹਾਨੂੰ ਚੱਕਰ ਆਉਣ ਲੱਗ ਜਾਣਗੇ ਕਿ ਮੇਰੇ ਕਿੰਨੇ ਕੰਮ ਨੇ। ਹਜੇ ਤਾਂ ਮੈਂ ਤੁਹਾਨੂੰ ਮੋਟੇ ਮੋਟੇ ਕੰਮ ਦਿਖਾ ਰਹੀ ਹਾਂ ਨਾ। ਅਤੇ ਪਹਿਲਾਂ ਮੈਂ ਕੱਪੜੇ ਮਸ਼ੀਨ 'ਚ ਪਾ ਤੇ, ਫਿਰ ਮੈਂ ਚੱਕਿਆ ਪੈਪ, ਕਿਉਂਕਿ ਹਨੇਰੀ ਰੇਤਾ ਹੈ ਨਾ ਕਾਫੀ ਚੜ੍ਹ ਜਾਂਦਾ ਫਰਸ਼ ਦੇ ਉੱਪਰ। ਮੈਂ ਪਾਣੀ ਮਾਰ ਕੇ ਫਿਰ ਵਾਈਪਰ ਮਾਰ ਦੂੰਗੀ। ਅਤੇ ਦੇਖੋ ਹੁਣ ਇਕੱਲੇ ਜਣੇ ਆ ਨਾ, ਇਕੱਲੇ ਜਣੇ ਦਾ ਤੁਹਾਨੂੰ ਪਤਾ ਵੀ ਜਿਹੜੀਆਂ ਸਿਸਟਰ ਇਕੱਲੀਆਂ ਨੇ ਕਿੰਨਾ ਕੰਮ ਹੋ ਜਾਂਦਾ। ਅਤੇ ਸਾਰਾ ਕੁਛ ਨਾ ਮੈਂ ਪਾਣੀ ਮਾਰਿਆ ਅਤੇ ਪਾਣੀ ਮਾਰ ਕੇ ਫਿਰ ਉਸ ਤੋਂ ਬਾਅਦ ਸੋਚਿਆ ਵੀ ਵਾਈਪਰ ਮਾਰ ਦੂੰਗੀ। ਇਕੱਲੇ ਦੀ ਹੈ ਨਾ ਜਦੋਂ ਘਰ ਦੇ ਵਿੱਚ ਜਿਹੜਾ ਕੰਮ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਸਾਰੇ ਕੰਮ। ਹਜੇ ਤਾਂ ਬੱਚਿਆਂ ਨੂੰ ਛੁੱਟੀਆਂ ਨੇ, ਹਸਬੈਂਡ ਜੀ ਨੂੰ ਵੀ ਅੱਜ ਛੁੱਟੀ ਸੀ, ਨਹੀਂ ਤਾਂ ਮੋਰਨਿੰਗ ਟਾਈਮ ਉਹਨਾਂ ਦਾ ਟਿਫਨ ਬਣਾਉਣ 'ਤੇ ਨਾ 2-3 ਘੰਟੇ ਲੱਗ ਜਾਂਦੇ ਨੇ। ਅਤੇ ਫਿਰ ਮੈਂ ਆਪਣੀ ਬਗੀਚੀ ਹੈ ਜਿਹੜੀ ਮੈਂ ਤੁਹਾਨੂੰ ਦਿਖਾਉਣੀ ਹੁੰਦੀ ਹਾਂ ਨਾ, ਉਹਨੂੰ ਵੀ ਮੈਂ ਆਪਣੇ ਬੱਚਿਆਂ ਵਾਂਗੂ ਕੇਅਰ ਕਰਦੀ ਹਾਂ। ਅਤੇ ਮੈਂ ਇਹ ਨਹੀਂ ਸੋਚਦੀ ਹੈਗੀ ਵੀ ਮੈਂ ਕੰਮਾਂ ਦੇ ਵਿੱਚ ਔਖੀ ਹਾਂ ਨਾ, ਪਰ ਮੈਂ ਆਪਣੀ ਬਗੀਚੀ ਨੂੰ ਜ਼ਰੂਰ ਕੇਅਰ ਕਰਦੀ ਹਾਂ। ਮੈਂ ਸਾਰਿਆਂ ਨੂੰ ਪੌਦਿਆਂ ਨੂੰ ਛਿੜਕ ਕੇ ਪਾਣੀ ਲਾ ਤਾ ਫਿਰ ਹੈ ਨਾ ਪਾਈਪ ਦੇ ਵਿੱਚ, ਕਿਉਂਕਿ 2 ਦਿਨ ਹੋ ਗਏ ਸੀ ਪਾਣੀ ਨਹੀਂ ਦਿੱਤਾ। ਅਤੇ ਕੁਛ ਤਾਂ ਮੈਂ ਪਾਈਪ ਨਾਲ ਮਾਰਤਾ ਤੀ, ਬਾਕੀ ਜਿਹੜੀ ਜਗ੍ਹਾ ਰਹਿ ਗਈ ਸੀ ਉੱਥੇ ਮੈਂ ਇੱਕ ਬਾਲਟੀ ਪਾਣੀ ਦੀ ਮਾਰ ਕੇ, ਕਿਉਂਕਿ ਜੇ ਪੋਚਾ ਲਗਾਉਣੇ ਨਾ, ਪੋਚੇ ਨਾਲ ਬਾਹਰਲਾ ਜਿਹੜਾ ਰੇਤਾ ਹੈ ਨਾ ਉਹ ਨਹੀਂ ਨਿਕਲਦਾ ਹੈਗਾ। ਅਤੇ ਮੈਂ ਗੇਟ 'ਤੇ ਪਾਣੀ ਮਾਰਤਾ ਅਤੇ ਉਹ ਅੰਦਰ ਵੀ ਚਲਿਆ ਗਿਆ।
ਅਤੇ ਫਿਰ ਮੈਂ ਵਾਈਪਰ ਦੇ ਨਾਲ ਇਹਨੂੰ ਸਾਰੇ ਪਾਣੀ ਨੂੰ ਹੂੰਝਦੀ ਨੇ ਅਤੇ ਫਰਸ਼ ਸਾਫ਼ ਹੋ ਜਾਂਦਾ। ਦੇਖੋ ਆਪਾਂ ਹੈ ਨਾ ਇੱਕ ਚਾਅ ਚਾਅ ਦੇ ਵਿੱਚ ਐਡੇ ਐਡੇ ਘਰ ਪਾ ਲੈਂਦੇ ਹਾਂ, ਪਰ ਇਕੱਲੇ ਬੰਦੇ ਨੂੰ ਨਾ ਇਹਨਾਂ ਨੂੰ ਸਫਾਈ ਕਰਨੀ ਬਹੁਤ ਔਖੀ ਲੱਗਦੀ ਹੈਗੀ। ਜੇ ਕੋਈ ਹੈ ਨਾ ਸਫਾਈ ਕਰਨ ਵਾਲੀ ਰੱਖਦੇ ਵੀ ਆਂਗੇ ਤਾਂ ਉਹ 2-3 ਹਜ਼ਾਰ ਰੁਪਇਆ ਤਾਂ ਊਂ ਲੈਂਦੀ ਹੈ। ਅਤੇ ਬਾਕੀ ਹੈ ਨਾ ਸਫਾਈ ਵੀ ਕਿਹੜੀ ਕਰਦੇ ਆ ਨਾ, ਤੁਹਾਨੂੰ ਪਤਾ ਹੀ ਹੈ। ਮੈਂ ਤੁਹਾਨੂੰ ਦਿਖਾਉਂਗੀ, ਡੰਗਰਾਂ ਵਾਲੇ ਹੈ ਨਾ ਕੂੜਾ ਸਿੱਟਣ ਆਉਂਦੀ ਹੈ ਜਿਹੜੇ ਦੀਦੀ, ਉਹ ਸਿਰਫ ਉੱਤੋਂ ਉੱਤੋਂ ਨਾ ਕੂੜਾ ਕੂੜਾ ਗੋਹਾ ਗੋਹਾ ਸਿੱਟ ਜਾਂਦੀ ਹੈ, ਵੀ ਮਤਲਬ ਕਿ ਝਾੜੂ ਵੀ ਨਹੀਂ ਮਾਰਦੀ ਹੈਗੀ ਕਿਤੇ। ਇੱਕ ਨਾ ਕਹਿਣ ਨੂੰ ਅਸੀਂ ਹਾਊਸ ਵਾਈਫ ਆ ਨਾ, ਸਵੇਰ ਤੋਂ 4 ਵਜੇ ਤੋਂ ਲੈ ਕੇ ਸ਼ਾਮ ਨੂੰ 12 ਵਜੇ ਤੱਕ, 11 ਵੱਜ ਜਾਂਦੇ ਨੇ ਰਾਤ ਦੇ। ਕੋਈ ਸਾਨੂੰ ਇਹ ਵੀ ਨਹੀਂ ਕਹਿੰਦਾ ਹੈ ਨਾ ਵੀ ਤੁਸੀਂ ਭੁੱਖੀਆਂ ਤਿਹਾਈਆਂ ਹੋ, ਰੋਟੀ ਖਾ ਲਓ ਜਾਂ ਦਮ ਲੈ ਲਓ। ਅਤੇ ਕਦੇ ਕਦੇ ਹਸਬੈਂਡ ਜੀ ਕਹਿ ਦਿੰਦੇ ਨੇ ਨਾ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਘਰਾਂ ਦੇ ਹੈ ਨਾ ਕੀ ਹਾਲ ਨੇਗੇ। ਅਤੇ ਹਸਬੈਂਡ ਜੀ ਆ ਕੇ ਮੈਨੂੰ ਪੁੱਛ ਲੈਂਦੇ ਨੇ ਵੀ ਤੂੰ ਸਾਰਾ ਦਿਨ ਫਿਰੀ ਜਾਂਦੀ ਆ ਨਾ, ਥੋੜ੍ਹਾ ਘਣਾ ਬੈਠ ਕੇ ਦਮ ਲੈ ਕੇ ਚਾਹ ਪੀ ਲਿਆ ਕਰ। ਪਰ ਹੈ ਨਾ ਕੰਮ ਹੁੰਦੇ ਨੇ ਜਿਹੜੇ, ਧੁੱਪ ਚੜ੍ਹ ਜਾਂਦੀ ਹੈ, ਫਿਰ ਧੁੱਪ ਚੜ੍ਹੀ ਤੋਂ ਕੰਮ ਹੁੰਦੇ ਵੀ ਨਹੀਂ ਹੈਗੇ। ਅਤੇ ਫਿਰ ਮੈਂ ਸਾਰੇ ਵਿਹੜੇ 'ਚ ਝਾੜੂ ਮਾਰਤਾ। ਤੁਸੀਂ ਮੇਰਾ ਘਰ ਦੇਖਿਆ ਹੀ ਹੈ ਨਾ, ਇੱਕ ਵਿੱਘੇ ਦੇ ਵਿੱਚ ਨਾ ਪੂਰਾ ਆਪਣਾ ਘਰ ਹੈਗਾ। ਅਤੇ ਫਿਰ ਇਹਦੀ ਸਫਾਈ ਕਰਨੀ ਤਾਂ ਬਸ ਇੱਕ ਖਾਲਾ ਜੀ ਦਾ ਵਾੜਾ ਹੀ ਨਹੀਂ ਕਹਿਣਾ ਸਿਖਾ ਲੈਣਾ ਇੱਕ ਵੀ ਉਹਦੀ ਕੋਠੀ ਪਾਈ ਹੋਈ ਆ ਉਹਦੇ ਅਕਰ ਹੈ। ਪਰ ਜਦੋਂ ਇਹਨਾਂ ਦੀ ਸਫਾਈ ਕਰਨੀ ਪੈਂਦੀ ਹੈ ਨਾ, ਫਿਰ ਪਤਾ ਲੱਗਦਾ ਗਾ। ਦੇਖੋ ਹੈ ਨਾ ਕਿੰਨੇ ਚਾਅ ਦੇ ਨਾਲ ਆਪਣਾ ਨਾ ਇੱਕ ਔਰਤ ਹੈਗੀ ਜਿਹੜੀ ਪਹਿਲਾਂ ਆਪਦੇ ਪੇਕੇ ਘਰ ਸਮਾਰੀ ਜਾਂਦੀ ਹੈ, ਫਿਰ ਆਪਦਾ ਸਹੁਰੇ ਘਰ ਸਮਾਰੀ ਜਾਂਦੀ ਹੈ। ਪਰ ਪਤੀ ਜਾਂ ਸੱਸ ਸਹੁਰਾ ਨਾ ਇੱਕ ਮਿੰਟ ਵਿੱਚ ਕਹਿ ਦਿੰਦੇ ਨੇ ਉਹਨੂੰ ਹੈ ਨਾ, ਜਾ ਵਗ ਜਾ, ਸਾਡੀ ਨਹੀਂ ਤੇਰੇ ਨਾਲ ਨਿਭਦੀ। ਅਤੇ ਬਾਕੀ ਪੇਕੇ ਘਰ ਜਾਂਦੀ ਹੈ ਜਦੋਂ ਹੈ ਨਾ, ਉੱਥੇ ਭਰਜਾਈਆਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਸਾਡੇ 'ਤੇ ਇੱਥੇ ਹੁਕਮ ਚਲਾਉਣ ਆਈ ਹੈਗੀ ਨਾ। ਪਰ ਇਹ ਨਹੀਂ ਸੋਚਦੇ ਵੀ ਕਿੰਨੇ ਰੀਝਾਂ ਨਾਲ ਇਹਨੇ ਵਿਚਾਰੀ ਦੋ ਦੋ ਥਾਵੇਂ ਘਰ ਜੋੜਦੀ ਹੈ, ਪਰ ਇਹਦਾ ਹੈ ਨਾ ਕਿਤੇ ਵੀ ਘਰ ਨਹੀਂ ਹੁੰਦਾ ਹੈਗਾ। ਪਰ ਚਲੋ ਜ਼ਿੰਦਗੀ ਹੈ, ਪਰਮਾਤਮਾ ਨੇ ਹੈ ਨਾ ਜਿੱਦਾਂ ਜਿੱਦਾਂ ਜੋੜਿਆ ਉੱਦਾਂ ਉੱਦਾਂ ਸਾਰੇ ਕਰੀ ਜਾਂਦੇ ਹੈਗੇ। ਪਰ ਸਾਰਿਆਂ ਨੂੰ ਹੈ ਨਾ ਕਦਰ ਕਰਨੀ ਚਾਹੀਦੀ ਆ ਔਰਤ ਦੀ, ਕਿਉਂਕਿ ਜੇ ਹੁਣ ਇੱਕ ਮਾਂ ਬਾਪ ਹੀ ਨੇ ਨਾ ਜਿਹੜੇ ਧੀ ਨੂੰ ਕਹਿੰਦੇ ਨੇ ਪੁੱਤ ਥੱਕ ਗਈ ਹੋਵੇਂਗੀ, ਤੂੰ ਬਹਿ ਜਾ, ਫਿਰ ਚੱਲ ਮੈਂ ਡੰਗਰਾਂ ਵਾਲੇ ਆ ਗਈ। ਦੇਖੋ ਇੱਧਰ ਹੈ ਨਾ ਸਵੇਰੇ ਦੀਦੀ ਹੋਰੀ ਗੋਹਾ ਸਿੱਟ ਕੇ ਜਾਂਦੇ, ਚਲੋ ਗੋਹਾ ਸਿੱਟਣ ਵਾਲੇ ਲਾਏ ਹੋਏ ਨੇਗੇ, ਪਰ ਕਿਤੇ ਵੀ ਹੈ ਨਾ ਝਾੜੂ ਨਹੀਂ ਮਾਰ ਕੇ ਜਾਂਦੇ ਹੈਗੇ। ਮੈਨੂੰ ਸਵੇਰੇ ਸਵੇਰੇ ਨਾ ਇੰਨਾ ਜ਼ਿਆਦਾ ਆਉਂਦਾ, ਦੇਖੋ ਸਾਰਾ ਦਿਨ ਕੰਮ ਕਰੀ ਜਾਈਦਾ ਹੈ ਨਾ, ਫਿਰ ਵੀ ਜਦੋਂ ਕੋਈ ਹੈ ਨਾ ਘਰ ਦਾ ਇਹ ਕਹਿ ਦਿੰਦਾ ਨਾ ਵੀ ਲੈ ਘਰੇ ਤਾਂ ਇੰਨਾ ਗੰਦ ਪਿਆ ਹੈਗਾ ਹੈ ਨਾ, ਤੁਸੀਂ ਮੈਨੂੰ ਨਾ ਕਈ ਵਾਰ ਇਹ ਵੀ ਕਹਿ ਦਿੰਦੇ ਨੇ ਹੈ ਨਾ, ਮੰਮੀ ਜੀ ਕਹਿ ਦਿੰਦੇ ਨੇ ਲੈ ਆਹ ਚੈਨਲ ਖੋਲ੍ਹ ਕੇ ਕੀ ਉਹ ਹੈਗਾ ਨਾ, ਘਰ ਦਾ ਜਲੂਸ ਨਿਕਲਿਆ ਪਿਆ। ਪਰ ਦੇਖੋ ਹੁਣ ਮੈਂ ਤੁਹਾਨੂੰ ਦਿਖਾਉਣੀ ਅੱਜ ਵੀ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਕੰਮ ਕਰਦੀ ਹਾਂ। ਦੇਖੋ ਦੋ ਤਿੰਨ ਪਾਰਟ ਬਣਨਗੇ ਨਾ ਵੀਡੀਓ ਦੇ, ਤਾਂ ਮੈਂ ਇਸ ਲਈ ਤੁਹਾਨੂੰ ਅੱਧਾ ਕੰਮ ਦਿਖਾਉਣੀ ਆ ਸਵੇਰ ਦਾ 11 ਵਜੇ ਤੱਕ ਦਾ। ਹਜੇ ਤਾਂ ਮੈਂ ਮੋਟੇ ਮੋਟੇ ਕੰਮ ਦਿਖਾਏ ਨੇ, ਜਿਹੜੇ ਵਿੱਚੋਂ ਕੰਮ ਕਰ ਜਾਂਦੀ ਹਾਂ ਮੈਂ ਉਹ ਤੁਹਾਨੂੰ ਨਹੀਂ ਦਿਖਾਏ। ਅਤੇ ਹੁਣ ਦੇਖੋ ਆਪਾਂ ਫਿਰ ਜਿਹੜੇ ਟੋਏ ਹੁੰਦੇ ਨੇ ਬਾਹਰ ਨਾ, ਵੈਸੇ ਹਸਬੈਂਡ ਜੀ ਵੀ ਕਦੇ ਕਦੇ ਕਰ ਦਿੰਦੇ ਨੇ ਵਿਚਾਰੇ, ਉਹ ਵੀ ਕੀ ਕਰਨਾ ਨਾ, ਛੁੱਟੀ ਉਹਨਾਂ ਨੂੰ 2 ਦਿਨ ਦੀ ਮਸਾਂ ਆਉਂਦੀ ਹੈਗੀ। ਅਤੇ ਮੈਂ ਟੋਇਆਂ ਨੂੰ ਭਰਤਾ ਅਤੇ ਮੈਂ ਬਾਹਰ ਨਾ ਇੱਕ ਅਮਰੂਦ ਦਾ ਪੌਦਾ ਲਗਾਇਆ। ਤੁਹਾਨੂੰ ਪਤਾ ਹੀ ਵੀ ਮੈਨੂੰ ਪੇੜਾਂ ਪੌਦਿਆਂ ਨਾਲ ਬਹੁਤ ਪਿਆਰ ਆ, ਚਾਹੇ ਮੈਂ ਜਿੰਨੀ ਮਰਜ਼ੀ ਹੈ ਨਾ ਮੇਰੀ ਬਿਜੀ ਲਾਈਫ ਹੈ, ਜਿੰਨੀ ਮਰਜ਼ੀ ਮੈਂ ਔਖੀ ਹਾਂ, ਪਰ ਮੈਂ ਪੌਦਿਆਂ ਦੀ ਬਹੁਤ ਕੇਅਰ ਕਰਦੀ ਹਾਂ। ਅਤੇ ਯੂਰੀਆ ਰੇਹ ਪਿਆ ਸੀਗਾ ਨਾ, ਇਹ ਕਾਫੀ ਟਾਈਮ ਦਾ ਪਿਆ ਸੀ, ਜੰਮਿਆ ਪਿਆ ਸੀਗਾ। ਅਤੇ ਹਸਬੈਂਡ ਜੀ ਨੇ ਅੱਜ ਛੁੱਟੀ ਸੀ, ਕਹਿੰਦੇ ਮੈਂ ਵੀ ਮੱਕੀ ਦੇ ਵਿੱਚ ਪਾ ਦਿੰਦਾ ਨਾ। ਮੈਂ ਪਹਿਲਾਂ ਉਹਨਾਂ ਨੂੰ ਕੁੱਟ ਕੇ ਸਾਣ ਕੇ ਦਿੱਤਾ। ਪਿੰਡਾਂ ਵਾਲਿਆਂ ਦੇ ਤਾਂ ਨਾ ਸਾਰਾ ਦਿਨ ਕੰਮ ਨਹੀਂ ਮੁੱਕਦੇ। ਅਤੇ ਹੁਣ ਜਦੋਂ ਦੀ ਮੈਂ ਪੇਕੇ ਗਈ ਸੀ ਨਾ, ਬਾਰ ਦੇ ਵਿੱਚੋਂ ਨਾ ਜਿਹੜੀ ਦੇਲੀ ਆ ਉਹ ਵੀ ਕਿਸੇ ਨੇ ਨਾ ਸੁੰਬਰਨੀ, ਕਿਹਨੇ ਸੁੰਬਰਨੀ ਆ, ਮਗਰ ਕੋਈ ਹੈ ਹੀ ਨਹੀਂ ਹੈ ਨਾ। ਅਤੇ ਸਾਡਾ ਡੋਗੀ ਸੀਗਾ, ਨਵ੍ਹਾਤਾ ਸੀ ਇਹਨੂੰ ਵੀ ਮੈਂ ਪਿੱਛੇ ਬੰਨ੍ਹਤਾ।
ਅਤੇ ਹੁਣ ਉਹ ਸਫਾਈ ਕਰਕੇ ਮੈਂ ਦੇ ਲਈ ਸਾਰੀ ਪਾਣੀ ਨਾਲ ਧੋ ਆਈ ਸੀ। ਫਿਰ ਆਉਂਦੀ ਨੂੰ ਮੇਰੇ ਕੱਪੜੇ ਵੀ ਧੋਤੇ ਗਏ, ਆ ਕੇ ਕੱਢੇ, ਕੱਢ ਕੇ ਚਲੋ ਮਨਾ ਲੱਗੇ ਰਹੇ ਕੰਮ 'ਤੇ। ਇੱਕ ਨਾ ਮੈਂ ਕਈ ਵਾਰੀ ਸੋਚਦੀ ਹੁੰਦੀ ਹਾਂ ਨਾ, ਜਿੱਦਾਂ ਕਿ ਕਹਿ ਦਿੰਦੇ ਨੇ ਵੀ ਤੁਸੀਂ ਘਰੇ ਵਿਹਲੀਆਂ ਹੋ ਨਾ, ਸਾਰਾ ਦਿਨ ਕੀ ਕਰਦੀਆਂ ਹੋਗੀਆਂ, ਪਰ ਜੇ ਤੁਸੀਂ ਨਾ ਇੱਕ ਵਾਰੀ ਸੋਚ ਕੇ ਦੇਖੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਅਸੀਂ ਕੰਮ ਕਰਦੇ ਹਾਂ, ਅਗਰ ਹੈ ਨਾ ਉਹਨਾਂ 'ਤੇ ਤੁਸੀਂ ਨਾ ਕਿਸੇ ਕੰਮ ਵਾਲਿਆਂ ਨੂੰ ਲਗਾਓ, ਜਿੱਦਾਂ ਲੱਗੀਆਂ ਹੁੰਦੀਆਂ ਨੇ ਹੈ ਨਾ, ਇੱਕ ਇੱਕ ਕੰਮ ਦਾ 15-15, 20-20 ਹਜ਼ਾਰ ਰੁਪਇਆ ਲੈਂਦੀਆਂ ਨੇ, ਉਦੋਂ ਪਤਾ ਲੱਗਦਾ ਹੈ ਨਾ ਇੱਕ ਵਾਈਫ ਨੂੰ ਜਾਂ ਆਪਣੀ ਨੂੰਹ ਨੂੰ ਹੈ ਨਾ, ਇੱਕ ਵਾਰੀ ਇਹ ਵੀ ਨਹੀਂ ਕਹਿੰਦੇ ਹੈਗੇ ਵੀ ਜਾ ਪੁੱਤ ਹੈ ਨਾ ਤੂੰ ਲੈ 1000 ਰੁਪਈਆ ਹੈ ਨਾ, ਜਾਂ ਤੂੰ 2000 ਤੋਂ ਆਪਦੇ ਸੂਟ ਲਿਆ ਲੈ, ਜਾਂ ਕੋਈ ਨਾ ਇੱਦਾਂ ਹੀ ਕਹਿ ਦੇਣਾ ਨਾ ਵੀ ਲੈ ਪੁੱਤ ਤੈਨੂੰ ਚਾਹ ਦੀ ਘੁੱਟ ਕਰਕੇ ਦੇ ਦਿੰਦੇ ਹਾਂ, ਲੈ ਤੂੰ ਥੱਕੀ ਪਈ ਆਂ ਸਵੇਰ ਦੀ ਨਾ। ਸਗੋਂ ਨਾ ਔਡਰ 'ਤੇ ਔਡਰ ਚੱਲਦੇ ਆ, ਜਿੱਦਾਂ ਕਿ ਆਪਾਂ ਇੱਕ ਘਰ ਦੇ ਕਈ ਵਾਰੀ ਤਾਂ ਇੱਦਾਂ ਲੱਗਦਾ ਵੀ ਘਰ ਦੀ ਹੈ ਨਾ ਨੂੰਹ ਨਹੀਂ ਹੈ ਨਾ ਨੌਕਰਾਣੀ ਜ਼ਿਆਦਾ ਲੱਗਦੀ ਹੁੰਦਾ, ਆਪਦੇ ਆਪ ਨੂੰ ਫੀਲ ਹੁੰਦਾ ਹੈ ਨਾ। ਚਲੋ ਫਿਰ ਵੀ ਚੱਲੀ ਜਾਂਦਾ ਇੱਦਾਂ ਕੰਮ ਹੈ ਨਾ। ਅਤੇ ਮੈਂ ਬੱਚਿਆਂ ਨੂੰ ਬਿਠਾਇਆ ਕਿਉਂਕਿ ਛੁੱਟੀ ਕਰਕੇ ਬੱਚੇ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ ਅਤੇ ਪਾਪਾ ਜੀ ਹੈ ਨਾ ਪਾਠ ਕਰ ਰਹੇ ਸੀ, ਆਉਣ ਵਾਲੇ ਸੀ, ਅਤੇ ਮੈਂ ਉਹਨਾਂ ਦਾ ਦੁੱਧ ਰੱਖਤਾ ਅਤੇ ਬੱਚਿਆਂ ਨੂੰ ਵੀ ਹੈ ਨਾ ਦੁੱਧ, ਜਿਹਨੇ ਚਾਹ ਪੀਣੀ ਆ ਦੁੱਧ, ਅਤੇ ਸਾਡੇ ਸਵੇਰੇ ਸਵੇਰੇ ਨਾ ਇੱਦਾਂ ਹੀ ਚੱਲਦਾ ਰਹਿੰਦਾ ਹੈਗਾ। ਅਤੇ ਫਿਰ ਮੈਂ ਚੱਕੀ ਦਹੀਂ, ਦਹੀਂ ਨੂੰ ਹੈ ਨਾ ਦੇਖੋ ਕਿੰਨੀ ਸੋਹਣੀ ਦਹੀਂ ਜੰਮੀ ਹੋਈ ਹੈਗੀ। ਦਹੀਂ ਮੈਂ ਕਈ ਵਾਰੀ ਨਾ ਪਤੀਲੇ ਦੇ ਵਿੱਚ ਜਮਾ ਦਿੰਦੀ ਹੁੰਦੀ ਹਾਂ, ਅਤੇ ਹੁਣ ਥੋੜ੍ਹਾ ਜਿਹਾ ਦੁੱਧ ਘੱਟ ਗਿਆ, ਹੁਣ ਮੈਂ ਇੱਦਾਂ ਸਿੱਟ ਡੋਂਗੇ ਦੇ ਵਿੱਚ ਜਮਾ ਦਿੰਦੀ ਹੁੰਦੀ ਹਾਂ। ਅਤੇ ਫਿਰ ਚਲੋ ਦੁੱਧ ਧਾਰ ਕੱਢੀ ਹੋਈ ਸੀਗੀ, ਜੱਗ ਮਾਂਜਿਆ ਅਤੇ ਮੈਂ ਦੁੱਧ ਵੀ ਕੱਢਤਾ। ਅਤੇ ਸਵੇਰੇ ਸਵੇਰੇ ਬਾਬੇ ਆਉਂਦੇ ਆ ਸਾਡੇ ਦੋ ਤਿੰਨ ਹੈ ਨਾ, ਉਹਨਾਂ ਨੂੰ ਵੀ ਪਹਿਲਾਂ ਦੁੱਧ ਪਾਇਆ ਅਤੇ ਦੀਦੀ ਹੋਰਾਂ ਨੂੰ ਚਾਹ ਕਰੀ ਵਿੱਚ ਦੀ, ਉਹਨਾਂ ਨੂੰ ਵੀ ਦੁੱਧ ਲੱਸੀ ਜਿਹੜੀ ਪਾਉਣੀ ਆ ਉਹ ਪਾਈ, ਜਿਹੜੇ ਗੋਹਾ ਸਿੱਟਣ ਆਉਂਦੇ ਨੇ ਉਹ ਮੈਂ ਸਾਰੇ ਕੰਮ ਨਹੀਂ ਦਿਖਾਏ ਤੁਹਾਨੂੰ ਨਾ, ਦੇਖ ਦੇਖ ਕੇ ਤੁਸੀਂ ਬੋਰ ਹੋ ਜਾਓਗੇ। ਅਤੇ ਕਈ ਵੀਰ ਤਾਂ ਮੈਨੂੰ ਪਹਿਲਾਂ ਜਿਹੜੇ ਮੈਂ ਇੱਕ ਵੀਡੀਓ ਪਾਈ ਸੀ ਉਹਦੇ ਵਿੱਚ ਪੁੱਛਦੇ ਸੀਗੇ, ਦੀਦੀ ਤੂੰ ਸਾਰਾ ਦਿਨ ਹੈ ਨਾ ਕੰਮ ਹੀ ਕਰੀ ਜਾਂਦੀ ਆ। ਦੇਖੋ ਇੰਨਾ ਕੰਮ ਕਰਨ ਦੇ ਬਾਵਜੂਦ ਵੀ ਜਦੋਂ ਘਰ ਦੇ ਵਿੱਚ ਹੈ ਨਾ ਕੋਈ ਥੋੜ੍ਹਾ ਜਿਹਾ ਵੀ ਉਹ ਕਰ ਦਿੰਦਾ ਨਾ, ਵੀ ਇੱਕ ਲਾ ਲਓ ਵੀ ਕਦਰ ਜਿਹੀ ਨਹੀਂ ਹੁੰਦੀ ਹੈ ਨਾ, ਉਸ ਟਾਈਮ ਫਿਰ ਬੜਾ ਦੁੱਖ ਜਿਹਾ ਲੱਗਦਾ ਜਦੋਂ ਸਾਰੇ ਆ ਕੇ ਔਡਰ ਜੇ ਮਾਰੀ ਜਾਂਦੇ ਨੇ ਹੈ ਨਾ, ਵੀ ਇੱਦਾਂ ਸਮਝਦੇ ਹੁੰਦੇ ਨੇ ਵੀ ਪਤਾ ਨਹੀਂ ਇਹ ਵਿਹਲੀ ਹੋਈ ਹੈ ਨਾ। ਅਗਰ ਤੁਸੀਂ ਨਾ ਯਕੀਨ ਮੰਨੋ ਮੇਰੇ ਕੰਮ ਦੇਖੋ ਨਾ, ਤੁਸੀਂ ਖੁਦ ਹੈਰਾਨ ਰਹਿ ਜਾਓਗੇ ਵੀ ਕੋਈ ਇੰਨਾ ਵੀ ਕੰਮ ਕਰ ਸਕਦਾ ਅਤੇ ਫਿਰ ਵੀ ਉਹਦੀ ਹੈ ਨਾ। ਚਲੋ ਜਿੱਦਾਂ ਹੈ ਨਾ ਮੈਂ ਹੁਣ ਕਹਿੰਦੇ ਹੁੰਦੇ ਨੇ ਜ਼ਿਆਦਾ ਕੀ ਬੋਲਣਾ। ਅਤੇ ਪਾਪਾ ਜੀ ਹੈ ਨਾ ਮੋਰਨਿੰਗ ਟਾਈਮ ਜਾਂ ਤਾਂ ਡਰਾਈ ਫਰੂਟ ਖਾਂਦੇ ਨੇ ਜਾਂ ਫਰੂਟ ਖਾਂਦੇ ਆ ਨਾ, ਅਤੇ ਮੈਂ ਉਹਨਾਂ ਵਾਸਤੇ ਦੁੱਧ ਅਤੇ ਫਰੂਟ ਹੈ ਨਾ ਕੱਟ ਰਹੀ ਹਾਂ। ਦੇਖੋ ਨਾ ਜੇ ਆਪਾਂ ਸੋਚੀਏ ਵੀ ਤਾਂ ਇੰਨੇ ਇੰਨੇ ਕੁ ਕੰਮ ਤਾਂ ਹੈ ਨਾ ਸਾਰੇ ਕਰ ਸਕਦੇ ਨੇ, ਪਰ ਇੱਕ ਔਰਤ ਨੂੰ, ਇੱਕ ਨੂੰਹ ਨੂੰ ਹੈ ਨਾ ਇੱਦਾਂ ਸਮਝਿਆ ਜਾਂਦਾ ਵੀ ਪਤਾ ਨਹੀਂ ਇਹੀ ਸਾਰੇ ਕੰਮ ਕਰਨ ਵਾਲੀ ਹੈ ਨਾ। ਕਹਿੰਦੇ ਜਦੋਂ ਹੈ ਨਾ ਪੇਕੇ ਘਰ ਹੁੰਦੇ ਹਾਂ ਅਤੇ ਉੱਥੇ ਕਹੀ ਜਾਂਦੇ ਨੇ ਨਾ ਸਹੁਰੇ ਘਰ ਜਾ ਕੇ ਆਪਦੇ ਸਾਰੇ ਸ਼ੌਂਕ ਪੂਰੇ ਕਰ ਲਈ, ਪਰ ਉੱਥੇ ਸ਼ੌਂਕ ਨਹੀਂ, ਉੱਥੇ ਤਾਂ ਕੰਮ ਹੀ ਪੂਰੇ ਹੁੰਦੇ ਹੈਗੇ ਹੈ ਨਾ। ਅਤੇ ਜਿਹੜੀਆਂ ਸਿਸਟਰ ਵਿਚਾਰੀਆਂ ਸਾਰਾ ਦਿਨ ਹੈ ਨਾ ਫਿਰਦੀਆਂ ਨੇ, ਮੈਂ ਉਹਨਾਂ ਦੇ ਦੁੱਖ ਸਮਝ ਸਕਦੀ ਹਾਂ। ਅਤੇ ਇੱਦਾਂ ਆਪਾਂ ਨੇ ਫਿਰ ਦੁੱਧ ਹੈ ਨਾ ਸਾਰਾ ਕੁਛ ਗਰਮ ਕਰਕੇ ਅਤੇ ਮੈਂ ਪਾ ਤਾ ਸੀ ਗਲਾਸਾਂ ਦੇ ਵਿੱਚ, ਅਤੇ ਮੰਮੀ ਹੋਰਾਂ ਦੀ ਹੈ ਨਾ ਚਾਹ ਦੁਬਾਰਾ ਪੀਂਦੇ ਨੇ, ਫਿਰ ਉਹ ਕਥਾ ਸੁਣਦੇ ਆ ਨਾ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਕਥਾ ਆਉਂਦੀ ਆ, ਅਤੇ ਉਹਨਾਂ ਵਾਸਤੇ ਉਹ ਕਰਦੇ ਤੀ। ਪਾਪਾ ਦਾ ਮੈਂ ਦੁੱਧ ਅਤੇ ਫਰੂਟ ਤਿਆਰ ਕਰਤਾ।
ਅਤੇ ਉੱਧਰੋਂ ਬੱਚੇ ਵੀ ਉੱਠ ਖੜ੍ਹੇ ਸੀ, ਚਾਹ ਮੰਗ ਰਹੇ ਸੀਗੇ, ਉਹਨਾਂ ਦੀ ਵੀ ਹੈ ਨਾ ਚਾਹ। ਮੈਂ ਕਿਹਾ ਬੇਟਾ ਤਾਂ ਕਹਿੰਦਾ ਮੈਂ ਪੀਂਦਾ ਨਹੀਂ ਹੈਗਾ, ਉਹਨੂੰ ਸਕੈਸ ਬਣਾ ਕੇ ਦਿੱਤਾ। ਅਤੇ ਇੰਨੇ ਫਿਰ ਮੈਨੂੰ ਯਾਦ ਆਇਆ ਵੀ ਹਸਬੈਂਡ ਜੀ ਹੈ ਨਾ ਬਾਹਰ ਖੇਤ ਦੇ ਵਿੱਚ ਕੰਮ ਕਰ ਰਹੇ ਸੀ, ਉਹਨਾਂ ਨੇ ਪੌਦ ਪੂਦ ਬੀਜਣੀ ਹੈਗੀ ਹੁਣ ਜੀਰੀ ਵਾਸਤੇ। ਵੈਸੇ ਅਸੀਂ ਥੋੜ੍ਹੀ ਉਹ ਕਰ ਦਿੰਦੇ ਜਿਵੇਂ ਅੱਗੇ ਠੇਕੇ 'ਤੇ ਦੇ ਦਿੰਦੇ ਹਾਂ, ਅਤੇ ਇੱਕ ਕਿੱਲਾ ਡੇਢ ਕੁ ਕਿੱਲੇ ਕਰਦੇ ਹਾਂ ਨਾ। ਅਤੇ ਮੈਂ ਉਹਨਾਂ ਵਾਸਤੇ ਲੱਸੀ ਵੀ ਹੈ ਨਾ ਸੋਚਿਆ ਵੀ ਬਣਾ ਦਿੰਦੀ ਹਾਂ, ਚਲੋ ਮੈਂ ਬਾਅਦ 'ਚ ਬਣਾਉਣੀ ਆ, ਹਜੇ ਉਹ ਚਾਹ ਪੀ ਕੇ ਗਏ ਸੀ। ਅਤੇ ਮੈਂ ਸੋਚਿਆ ਉਹਨਾਂ ਟਾਈਮ ਦੇ ਵਿੱਚ ਮੈਂ ਰੂਮ ਸਮਾਰ ਦਿੰਦੀ ਹਾਂ। ਅਤੇ ਪਾਪਾ ਜੀ ਹੋਰਾਂ ਦਾ ਹੈ ਨਾ ਕਮਰਾ ਸੀਗਾ, ਮੈਂ ਝਾੜਾ ਚਾਦਰਾਂ ਚੂਦਰਾਂ ਝਾੜ ਕੇ ਇੱਦਾਂ, ਕਿਉਂਕਿ ਮੈਂ ਕੱਲ੍ਹ ਹੀ ਵਿਛਾਈਆਂ ਸੀ ਅਜੇ ਚਾਦਰਾਂ। ਬਜ਼ੁਰਗ ਨੇ ਹੈ ਨਾ ਦਾ ਅਤੇ ਨਾਨੀ ਦਾ, ਮੇਰੇ ਹਸਬੈਂਡ ਦੇ ਨਾਨੀ ਜੀ ਵੀ ਸਾਡੇ ਕੋਲ ਹੀ ਰਹਿੰਦੇ ਆ। ਅਤੇ ਚਾਦਰ ਵਗੈਰਾ ਝਾੜ ਕੇ ਫਿਰ ਮੈਂ ਇੱਥੇ ਝਾੜੂ ਲਗਾਤਾ। ਝਾੜੂ ਲਗਾ ਕੇ ਨਾ ਸਵੇਰੇ ਸਵੇਰੇ 'ਤੇ ਜੇ ਆਪਾਂ ਸੋਚੀਏ ਨਾ, ਨਿੱਕੇ ਨਿੱਕੇ ਕੰਮ ਲੱਗਦੇ ਨੇ ਦੇਖਣ ਨੂੰ, ਪਰ ਸਾਰਾ ਦਿਨ ਨਹੀਂ ਮੁੱਕਦੇ। ਅਗਰ ਨਾ ਵੀ ਬੈਠੀਏ ਨਾ, ਚਾਹੇ ਸਾਰਾ ਦਿਨ ਫਿਰੀ ਜਾਈਏ, ਤਾਂ ਵੀ ਇਹ ਕੰਮ ਨੇ ਜਿਹੜੇ ਕਰਦੇ ਨਾ ਖਤਮ ਨਹੀਂ ਹੁੰਦੇ। ਅਤੇ ਫਿਰ ਮੈਂ ਇੱਦਾਂ ਝਾੜੂ ਲਗਾ ਕੇ ਸਾਰਾ ਸਫਾਈ ਕੀਤੀ ਘਰ ਦੀ। ਅਤੇ ਬਾਹਰ ਮੈਂ ਤੁਹਾਨੂੰ ਦਿਖਾਉਣੀ ਆ, ਕਿਉਂਕਿ ਡਾਈਨਿੰਗ ਟੇਬਲ 'ਤੇ ਨਾ ਖਾਣੇ ਦੀ ਜਗ੍ਹਾ 'ਤੇ ਕੱਪੜੇ ਜ਼ਿਆਦਾ ਖਿਲਰ ਜਾਂਦੇ ਨੇ, ਅਤੇ ਪੱਖਾ ਵਗੈਰਾ ਕੱਪੜੇ ਜਿੰਨੇ ਵੀ ਹੁੰਦੇ ਨੇ, ਕਿਉਂਕਿ ਬਾਹਰੋਂ ਆ ਕੇ ਡਾਈਨਿੰਗ ਟੇਬਲ ਸਾਹਮਣੇ ਹੁੰਦਾ ਨਾ, ਸਾਰੇ ਉਹਦੇ ਉੱਪਰ ਸਿੱਟਦੇ ਹਾਂ। ਅਤੇ ਮੈਂ ਥੋੜ੍ਹਾ ਬਹੁਤਾ ਕੱਪੜਾ ਜਿਹਾ ਮਾਰ ਕੇ ਫਿਰ ਮੈਂ ਝਾੜੂ ਚੱਕਿਆ। ਝਾੜੂ ਲਗਾ ਕੇ ਸਾਰੇ ਨਾ ਹਜੇ ਪੋਚਾ ਮੈਂ ਸੋਚਿਆ ਵੀ ਬਾਅਦ 'ਚ ਲਗਾਉਂਗੀ, ਕਿਉਂਕਿ ਸਾਰਾ ਕੰਮ ਜੇ ਇਕੱਠਾ ਕਰ ਦੇਣਾ ਸਵੇਰੇ ਸਵੇਰੇ ਤਾਂ ਫਿਰ ਹੋਰ ਵੀ ਛੋਟੇ ਮੋਟੇ ਕੰਮ ਹੋ ਜਾਂਦੇ ਨੇ। ਇਕੱਲੇ ਨੂੰ ਕਦੇ ਇੱਧਰੋਂ ਬੁਲਾ ਲਿਆ ਕਿਸੇ ਨੇ, ਕਦੇ ਇੱਧਰੋਂ ਬੁਲਾ ਲਿਆ, ਅਤੇ ਇੱਦਾਂ ਕਰਦੇ ਕਰਾਉਂਦੇ ਫਿਰ ਮੈਂ ਸਾਰੇ ਝਾੜੂ ਲਗਾਇਆ, ਡਰਾਇੰਗ ਰੂਮ ਦੇ ਵਿੱਚ ਝਾੜੂ ਲਗਾਇਆ। ਅਤੇ ਡਰਾਇੰਗ ਰੂਮ 'ਚ ਕੱਲ੍ਹ ਦੇ ਕੱਪੜਿਆਂ ਦਾ ਵੀ ਖਲਾਰਾ ਹੈ ਨਾ ਕਾਫੀ ਪਿਆ ਪਿਆ ਸੀਗਾ। ਦੇਖੋ ਸਵੇਰੇ 4 ਵਜੇ ਤੋਂ ਸ਼ਾਮ ਦੇ 11 ਵੱਜ ਜਾਂਦੇ ਨੇ ਹੈ ਨਾ, ਇੱਦਾਂ ਮਸ਼ੀਨ ਵਾਂਗੂ ਚੱਲੀ ਜਾਂਦੇ। ਕਦੇ ਕਦੇ ਤਾਂ ਇੱਦਾਂ ਲੱਗਦਾ ਹੁੰਦਾ ਨਾ ਵੀ ਜਿਵੇਂ ਮਸ਼ੀਨ ਹੁੰਦੀ ਹੈ ਇੱਕ ਸਰੀਰ ਹੈ ਨਾ, ਕਰੀ ਜਾਂਦੇ ਕਰੀ ਜਾਂਦੇ, ਐਂਡ 'ਤੇ ਜਦੋਂ ਬੁਢਾਪਾ ਆ ਜਾਂਦਾ ਨਾ, ਉਦੋਂ ਬੈਠ ਜਾਂਦੇ ਹਾਂ, ਫਿਰ ਸੋਚੀ ਜਾਂਦੇ ਹਾਂ ਵੀ ਹੈ ਨਾ ਸਾਰਾ ਕੁਛ ਹੀ ਗਮਾਇਆ ਗਿਆ, ਪੱਲੇ ਤਾਂ ਕੁਛ ਵੀ ਨਹੀਂ ਰਿਹਾ ਹੈ ਨਾ, ਕਿਉਂਕਿ ਸਰੀਰ ਵੀ ਨਹੀਂ ਰਹਿੰਦਾ ਹੈਗਾ, ਫਿਰ ਉਮਰ ਵੀ ਲੰਘ ਜਾਂਦੀ ਆ। ਅਤੇ ਕੱਪੜੇ ਮੈਂ ਦੀ ਤੈਅ ਲਗਾਈ, ਫਿਰ ਉਸ ਤੋਂ ਬਾਅਦ ਮੈਂ ਕੱਪੜੇ ਕੱਢੇ ਮਸ਼ੀਨ 'ਚੋਂ ਹੈ ਨਾ, ਉਹਨਾਂ ਨੂੰ ਸੁੱਕਣੇ ਪਾਉਣ ਚਲੀ ਗਈ। ਸੁੱਕਣੇ ਪਾ ਕੇ ਕੱਪੜੇ ਜਦੋਂ, ਕਿਉਂਕਿ ਸਾਰੇ ਕੱਪੜੇ ਦੇਖੋ ਡੇਲੀ ਦੇ ਹਰ ਇੱਕ ਦੇ ਇੱਦਾਂ ਹੀ ਹੋ ਜਾਂਦੇ ਨੇ, ਸਾਡੇ ਤਾਂ ਪਤਾ ਨਹੀਂ ਜ਼ਿਆਦਾ ਹੀ ਹੁੰਦੇ ਨੇ, ਇੱਕ ਕੱਪੜੇ ਇੱਕ ਭਾਂਡੇ ਤਾਂ ਇੱਦਾਂ ਲੱਗਦਾ ਵੀ ਜਿਹਦੇ ਮੈਂ ਹੈ ਨਾ ਕਦੇ ਖਤਮ ਹੀ ਨਹੀਂ ਹੋਣਗੇ। ਅਤੇ ਚਲੋ ਹੌਲੀ ਹੌਲੀ ਸਾਰੇ ਕੰਮ ਨਿਬੇੜਦੇ ਹੋਏ ਮੈਂ ਫੇਰ ਦੁਬਾਰਾ ਤੋਂ ਕਿਚਨ 'ਚ ਪਹੁੰਚ ਗਈ। ਕਿਚਨ ਦੇ ਵਿੱਚ ਜਿਹੜਾ ਆਪਾਂ ਨੇ ਮੈਂ ਪਾਪਾ ਜੀ ਨੂੰ ਦੁੱਧ ਗਰਮ ਕੀਤਾ ਸੀ, ਅਤੇ ਪਾਪਾ ਜੀ ਆ ਕੇ ਕਹਿੰਦੇ ਵੀ ਮੈਂ ਦੁੱਧ ਨਹੀਂ ਸਕੈਸ ਹੈ ਨਾ ਪੀਣਾ ਹੈਗਾ, ਥੋੜ੍ਹਾ ਜਿਹਾ ਸਕੈਸ ਬਣਾ ਕੇ ਦੇ ਦਿਓ ਮੈਨੂੰ ਪਾਣੀ ਪਾ ਕੇ। ਅਤੇ ਮੈਂ ਚਲੋ ਉਹਨਾਂ ਦੇ ਦੁੱਧ ਦੇ ਵਿੱਚ ਸਕੈਸ ਬਣਾਇਆ। ਅਤੇ ਆਪਾਂ ਤਾਂ ਹੈ ਨਾ ਹੁਕਮ ਦੇ ਤਾਮੀਲ ਕਰਦੇ ਹਾਂ। ਔਰ ਇੱਕ ਕਈ ਵਾਰੀ ਨਾ ਮੈਨੂੰ ਇੱਦਾਂ ਲੱਗਦਾ ਹੁੰਦਾ ਨਾ, ਜਿਵੇਂ ਉਹ ਰੈਸਟੋਰੈਂਟ 'ਚ ਆਪਾਂ ਹੋਟਲ ਵਗੈਰਾ 'ਚ ਕਿਤੇ ਜਾਂਦੇ ਹਾਂ ਨਾ, ਔਡਰ ਜੇ ਨਹੀਂ ਮਾਰਦੇ ਹੁੰਦੇ ਨਾ, ਵੀ ਉੱਦਾਂ ਹੀ ਸਾਰੇ ਕੰਮ ਜੇ ਹੋਈ ਜਾਂਦੇ ਹੁੰਦੇ ਆ। ਅਤੇ ਚਲ ਐਂ ਕਰਦੇ ਕਰਾਉਂਦੇ ਫਿਰ ਮੈਂ ਮੰਮੀ ਹੋਰਾਂ ਦੀ ਚਾਹ ਅਤੇ ਹੈ ਨਾ ਦੁੱਧ ਜਿਹੜਾ ਦੁਬਾਰਾ ਪੀਂਦੇ ਨੇ ਉਹ ਰੱਖਤਾ ਸੀਗਾ। ਕਈ friend ਹੈ ਨਾ ਮੈਨੂੰ ਪੁੱਛਦੇ ਨੇ ਵੀ ਦੀਦੀ ਤੁਸੀਂ ਖੁਦ ਨਹੀਂ ਖਾਂਦੇ ਪੀਂਦੇ ਹੈ ਨਾ, ਮੈਂ ਖੁਦ ਤਾਂ ਇੱਦਾਂ ਹੀ ਆ ਵੀ ਬਸ ਕਦੇ ਚਾਹ ਪਾਣੀ ਪੀ ਲਿਆ ਪੀ ਲਿਆ, ਨਹੀਂ ਫਿਰੀ ਜਾਂਦੀ ਹੁੰਦੀ ਹਾਂ ਨਾ, ਬਾਅਦ ਦੇ ਵਿੱਚ ਹੀ ਸਾਰਿਆਂ ਨਾਲੋਂ ਹੈ ਨਾ ਖਾਂਦੀ ਪੀਂਦੀ ਹੈਗੀ।
ਤੇ ਮੈਂ ਹਸਬੈਂਡ ਜੀ ਵਾਸਤੇ ਹੈ ਨਾ ਲੱਸੀ ਬਣਾਤੀ, ਮਿੱਠਾ ਤੇ ਨਮਕ ਪਾ ਕੇ ਜਿਹੜੀ ਆਪਾਂ ਹੈ ਨਾ ਲੱਸੀ ਬਣਾਉਂਦੇ ਹਾਂ ਆਮ ਘਰੇ। ਪਹਿਲਾਂ ਵੀ ਮੈਂ ਇਹਦੀ ਰੈਸਪੀ ਤੁਹਾਡੇ ਨਾਲ ਸਾਂਝੀ ਕੀਤੀ ਹੋਈ ਹੈਗੀ। ਤੇ ਬਾਕੀ ਇਹਨਾਂ ਦਾ ਸਾਰਿਆਂ ਦਾ ਨਾ ਸਮਾਨ ਤਿਆਰ ਕਰਕੇ ਥੋੜ੍ਹਾ ਜਿਹਾ ਘਿਓ ਪਿਆ ਸੀਗਾ ਤੇ ਮੈਂ ਸੋਚਿਆ ਬਈ ਉਹਨੂੰ ਵੀ ਨਾ ਗਰਮ ਕਰਦਾ, ਤੇ ਉਹ ਚੱਕਿਆ, ਉਹ ਵੀ ਗਰਮ ਕਰਤਾ। ਫਿਰ ਮੈਂ ਚਲੀ ਗਈ ਬਾਹਰ ਹੈ ਨਾ ਮਿਰਚਾਂ ਤੋੜਨ। ਅੱਜ ਮੈਂ ਸੋਚਿਆ ਵੀ ਮਿੱਸੀ ਰੋਟੀ ਬਣਾ ਦਿੰਦੇ ਹਾਂ ਨਾ, ਪਿਆਜ਼ ਤੇ ਮਿਰਚਾਂ ਪਾ ਕੇ, ਮੇਰੇ ਬੇਟੇ ਨੂੰ ਬਹੁਤ ਪਸੰਦ ਹੈਗੀ। ਤੇ ਬਾਕੀ ਚਲੋ ਸਵੇਰੇ ਸਵੇਰੇ ਨਾ ਅੱਜ ਸਬਜ਼ੀ ਨਹੀਂ ਬਣਾਈ ਸੀ ਕਿਉਂਕਿ ਟੀਫਨ ਜਾਣਾ ਨਹੀਂ ਸੀ ਕਿਸੇ ਦਾ, ਨਹੀਂ ਤਾਂ ਟੀਫਨ ਕਰਕੇ ਤਾਂ ਫਿਰ ਮੈਨੂੰ ਬਣਾਉਣੀ ਪੈਂਦੀ ਹੈਗੀ। ਛੁੱਟੀ ਕਰਕੇ ਅੱਜ ਫਿਰ ਮੈਂ ਸਬਜ਼ੀ ਸਵੇਰੇ ਨਹੀਂ ਬਣਾਈ। ਤੇ ਇਹ ਸਾਡੀਆਂ ਤੋਰੀਆਂ ਦੀਆਂ ਵੇਲਾਂ ਨੇ ਨਾ ਬਾਹਰ, ਇਹ ਆਪਣੇ ਆਪ ਹੀ ਹੋ ਗਈ ਸੀ ਨਾ, ਦੇਖੋ ਕਿੰਨੀ ਸੋਹਣੀ ਖੜੀ ਹੈ, ਕਿਉਂਕਿ ਜ਼ਮੀਨ ਦਾ ਫਰਕ ਹੁੰਦਾ ਹੈ ਨਾ, ਖੇਤ ਵਾਲੀ ਜ਼ਮੀਨ ਹੁੰਦੀ ਹੈ ਜਿਹੜੀ, ਉਹ 'ਚ ਤਾਕਤ ਜ਼ਿਆਦਾ ਹੁੰਦੀ ਹੈ। ਤੇ ਆਪਾਂ ਮਿਰਚਾਂ ਤੋੜ ਕੇ ਅੰਦਰ ਆ ਗਏ ਤੇ ਆਪਣਾ ਖੇਤ ਹੈ ਨਾ ਇੱਕ ਥੋੜ੍ਹਾ ਜਿਹਾ ਜ਼ਮੀਨ ਹੈ ਜਿਹੜੀ ਉਹ ਬਾਰ ਦੇ ਵਿੱਚ ਹੀ ਹੈ, ਗੇਟ ਦੇ ਕੋਲ ਹੀ ਹੈਗੀ, ਤੇ ਉਹਦੇ ਕਰਕੇ ਫਿਰ ਮੈਂ ਉੱਥੋਂ ਤੋੜ ਲਈ ਸਾਰਾ ਕੁਛ ਇਹ। ਤੇ ਦੇਖੋ ਆਉਂਦੇ ਆਉਂਦੇ ਮੈਂ ਤੁਹਾਨੂੰ ਆਪਣਾ ਦਿਖਾਉਂਦੇ ਹਾਂ ਘਰ। ਤੇ ਤੁਰਦੇ ਤੁਰਦੇ ਹੀ ਥੱਕ ਜਾਈਦਾ ਹੈ ਨਾ, ਸਾਰਾ ਵਿਹੜਾ ਜਦੋਂ ਸੁੰਬਰੀ ਜਾਂਦਾ ਗਾ ਸਵੇਰੇ ਸਵੇਰੇ। ਤੇ ਆਉਂਦਿਆਂ ਨੂੰ ਭਾਂਡਿਆਂ ਦਾ ਵੀ ਖਲਾਰਾ ਪਿਆ, ਇਹ ਵੀ ਮਾਂਜੇ। ਫਿਰ ਕਹਿੰਦੇ ਜਾਣਾ ਪਾਪਾ ਜੀ ਹੋਰਾਂ ਨੇ ਕੁੜੀਆਂ ਨੂੰ ਲੈ ਕੇ, ਫਿਰ ਪ੍ਰੈਸ ਕੀਤੀ ਕੱਪੜਿਆਂ ਨੂੰ। ਚਲੋ ਐਂ ਕਰਦੇ ਕਰਾਉਂਦੇ ਹੈ ਨਾ, ਤੁਸੀਂ ਵੀ ਦੇਖਦੇ ਥੱਕ ਗਏ ਹੋਵੋਗੇ, ਪਰ ਮੈਂ ਕੰਮ ਕਰਦੀ ਤਾਂ ਹਜੇ ਤੱਕ ਨਹੀਂ ਥੱਕੀ ਸੀ, ਥੱਕ ਤਾਂ ਗਈ ਸੀ, ਪਰ ਹੁਣ ਕੀ ਕਰੀਏ, ਮਜਬੂਰੀਆਂ ਨੇਗੀਆਂ। ਤੇ ਇਤਨੇ ਫਿਰ ਮੈਨੂੰ ਕਹਿੰਦੇ ਤੂੰ ਵੀ ਉੱਧਰ ਜਾ, ਡੰਗਰਾਂ ਕਣੀ ਨਹੀਂ ਦੇਖ ਕੇ ਆਈ। ਫਿਰ ਮੈਂ ਡੰਗਰਾਂ ਕਣੀ ਵੀ ਗਈ ਤੇ ਉੱਥੇ ਸਾਰਾ ਕਰਿਆ ਪਿਆ ਸੀ, ਕਿਉਂਕਿ ਅੱਜ ਹਸਬੈਂਡ ਜੀ ਨੂੰ ਛੁੱਟੀ ਸੀ, ਮੈਂ ਪਹਿਲਾਂ ਹੀ ਦੱਸਿਆ ਤੁਹਾਨੂੰ, ਉਹਨਾਂ ਨੇ ਕਰਤਾ ਸੀ ਉੱਧਰ ਸਾਰਾ ਕੰਮ, ਨਹੀਂ ਤਾਂ ਇਹ ਵੀ ਸਵੇਰੇ ਸਵੇਰੇ ਕਈ ਵਾਰੀ ਸਾਰਾ ਕੰਮ ਹੋ ਜਾਂਦਾ। ਤੇ ਫਿਰ ਬਾਬਾ ਜੀ ਆਉਣ ਵਾਲੇ ਸੀ ਪ੍ਰਸ਼ਾਦੇ ਵਾਲੇ ਹੈ ਨਾ, ਫਿਰ ਮੈਂ ਉਹਨਾਂ ਵਾਸਤੇ ਦੋ ਪ੍ਰਸ਼ਾਦੇ ਪਹਿਲਾਂ ਤਿਆਰ ਕੀਤੇ, ਕਿਉਂਕਿ ਮਤਲਬ ਕਿ ਪਿੰਡ 'ਚੋਂ ਨਾ ਗੁਰਦੁਆਰਾ ਸਾਹਿਬ ਤੋਂ ਡਾਲੀ ਲੈਣ ਆਉਂਦੇ ਹੁੰਦੇ ਨੇ, ਗਜਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਫਿਰ ਨਾਲ ਦੀ ਨਾਲ ਮਿਰਚਾਂ ਤਿਆਰ ਕੀਤੀਆਂ, ਪਿਆਜ਼ ਕੱਟੇ, ਜਿਹੜੀ ਆਪਾਂ ਨੇ ਬਾਅਦ ਦੇ ਵਿੱਚ ਹੈ ਨਾ ਸਵੇਰ ਦੀ ਰੋਟੀ ਤਿਆਰ ਕਰਨੀ ਸੀਗੀ। ਤੇ ਮੈਂ ਮਿੱਸਾ ਆਟਾ ਅਤੇ ਆਪਣਾ ਕਣਕ ਦਾ ਆਟਾ, ਥੋੜ੍ਹਾ ਨੂਣ ਮਿਰਚ ਪਾ ਕੇ ਇਹ ਆਟੇ ਨੂੰ ਗੁੰਨ ਲਿਆ। ਤੇ ਫਿਰ ਮੈਂ ਸੋਚਿਆ ਵੀ ਅੱਜ ਚੁੱਲ੍ਹੇ 'ਤੇ ਬਣਾਉਂਦੇ ਹਾਂ, ਕਿਉਂਕਿ ਚੁੱਲ੍ਹੇ 'ਤੇ ਹੁਣ ਮੈਂ ਕਾਫੀ ਦਿਨ ਹੋ ਗਏ ਸੀ ਨਹੀਂ ਬਣਾਇਆ, ਕਿਉਂਕਿ ਹੈ ਨਾ ਗੈਸ 'ਤੇ ਬਣਾਉਂਦੇ ਗਰਮੀ ਕਰਕੇ। ਤੇ ਫਿਰ ਮੈਂ ਚੁੱਲ੍ਹੇ 'ਤੇ ਪਹੁੰਚ ਗਈ। ਹਜੇ ਮੇਰਾ ਚੁੱਲ੍ਹਾ ਵੀ ਹੈ ਨਾ, ਜਦੋਂ ਮੈਂ ਪਿੰਡ ਗਈ ਸੀਗੀ ਉਦੋਂ ਅੱਧ ਵਿਚਾਲੇ ਰਹਿ ਗਿਆ ਸੀ, ਹਜੇ ਤੇ ਗੋਹਾ ਮਿੱਟੀ ਲਾਉਣ ਵਾਲੀ ਆ, ਪਰ ਮੈਂ ਇੱਦਾਂ ਹੀ ਅੱਗ ਮਚਾ ਲਈ ਇਹਦੇ ਵਿੱਚ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਜਾਣ ਤੋਂ ਪਹਿਲਾਂ ਮੈਂ ਇਹ ਕੰਮ ਸਾਰੇ ਕਰਕੇ ਗਈ ਸੀਗੀ। ਮਿੱਟੀ ਘੱਟ ਗਈ ਸੀਗੀ ਤੇ ਪਹਿਲਾਂ ਮੈਂ ਮਿੱਟੀ 'ਤੇ ਲਗਾ ਤੀ ਸੀ। ਤੇ ਕਰਦੇ ਕਰਾਉਂਦੇ ਆਪਣਾ ਦੇਖੋ ਰੋਟੀ ਦਾ ਕੰਮ ਵੀ ਨਿਬੜ ਗਿਆ। ਫਿਰ ਬਾਅਦ ਦੇ ਵਿੱਚ ਫਿਰ ਦੇਖੋ ਲੰਗਰ ਵਾਲੇ ਭਾਂਡੇ ਤਿਆਰ ਨੇ, ਕਿਉਂਕਿ ਸਾਰੇ ਪਰਿਵਾਰ ਨੇ ਹੈ ਨਾ ਪ੍ਰਸ਼ਾਦਾ ਛਕ ਲਿਆ ਸੀ। ਫਿਰ ਇਕੱਠੇ ਭਾਂਡੇ ਜਦੋਂ ਹੋ ਜਾਂਦੇ ਨੇ, ਇਹ ਤਾਂ ਉਹ ਕੰਮ ਹੋ ਜਾਂਦਾ ਜਿਵੇਂ ਹੱਸਦੇ ਹੁੰਦੇ ਨੇ ਹੈ ਨਾ, ਕਹਿੰਦੇ ਇੱਕ ਭਾਂਡਾ ਰੱਖਿਆ ਅੱਗੇ ਅੱਗੇ ਹੈ ਨਾ ਪੈਦਾ ਹੁੰਦੇ ਹੁੰਦੇ ਜਦੋਂ ਦੇਖਦੇ ਆ ਤਾਂ ਸਿੰਕਾਂ ਦੇ ਸਿੰਕ ਭਰ ਜਾਂਦੇ ਨੇ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਅਗਲਾ ਭਾਗ ਤੁਹਾਨੂੰ ਬਾਅਦ ਦੇ ਵਿੱਚ ਦਿਖਾਵਾਂਗੇ।